ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਬਹੁਤ ਪਿਆਰੇ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਹੈਂਡ ਵਰਕ ਦੇ ਵਿੱਚ ਸੂਟ ਹੋਣਗੇ ਤੇ ਪਿਓਰ ਬਰੋਕੇਟ ਜਿਹੜੇ ਖੀਨ ਖਾਬ ਦੇ ਵਿੱਚ ਸੂਟ ਹੋਣਗੇ ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਸੂਟਾਂ ਦੇ ਪ੍ਰਾਈਸ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਤੁਸੀਂ ਅਲੱਗ ਤੋਂ ਹੀ ਪੇ ਕਰਨੇ ਹੁੰਦੇ, ਵਿੱਚ ਇਨਕਲੂਡ ਨਹੀਂ ਹੁੰਦੇ ਹੈਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਪੂਰਾ ਵੀਕ, ਹੁਣ ਸੰਡੇ ਵੀ ਸ਼ਾਪ ਓਪਨ ਹੋਇਆ ਕਰੂਗੀ, ਮੰਡੇ ਟੂ ਸੰਡੇ ਜਦ ਮਰਜ਼ੀ ਪੂਰੇ ਜਿਹੜੇ ਮਰਜ਼ੀ ਦਿਨ ਤੁਸੀਂ ਆ ਕੇ ਸ਼ਾਪ ਤੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰਕੇ ਵੀ ਸੂਟ ਲੈ ਸਕਦੇ ਹੋ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਇਹ ਔਰਗੈਂਜ਼ਾ ਦੀ, ਜਿਵੇਂ ਔਰਗੈਂਜ਼ਾ ਦੇ ਵਿੱਚ ਹੀ ਇਹ ਦੇਖੋ ਬਰੋਕੇਟ ਦਾ ਪੈਚ ਲਗਾ ਕੇ ਬਹੁਤ ਪਿਆਰਾ ਗੋਟਾ ਪੱਤੀ ਦਾ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਹੋਇਆ। ਇਹ ਸਾਰਾ ਵਿੱਚ ਬਰੋਕੇਟ ਹੈ ਤੇ ਸਾਰਾ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਦੇ ਵਿੱਚ। ਅੱਜ ਕੱਲ ਇਹ ਵਾਲਾ ਮੋਟੇ ਵਾਲੇ ਗੋਟਾ ਪੱਤੀ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਇਹ 3 ਮੀਟਰ ਦੀ ਹੈ ਜੀ ਸ਼ਰਟ। ਇਹ ਪੂਰਾ ਫਰੰਟ ਆ ਜਾਣਾ ਘੇਰੇ ਤੱਕ, ਘੇਰੇ ਤੇ ਵੀ ਵਰਕ ਹੈ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਦੇਖੋ ਕਿੰਨੀ ਪਿਆਰੀ ਬੂਟੀ ਵੀ ਬਣੀ ਹੋਈ ਹੈ, ਕਲੀਆਂ ਬਣੀਆਂ ਹੋਈਆਂ, ਨੈਕ ਬਣਿਆ ਹੋਇਆ। ਕੋਈ ਤੁਹਾਨੂੰ ਘੇਰੇ ਦਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਤੇ ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਰੱਖ ਸਕਦੇ ਹੋ। ਇਹ ਹੈਗਾ ਇਸ ਦਾ ਬੈਕ ਪੱਲਾ, ਇਹ ਬੈਕ ਆ ਗਈ, ਇਹ ਬੈਕ ਤੇ ਬਾਰਡਰ ਆ ਜਾਣਾ ਤੇ ਇਹ ਅਲੱਗ ਤੋਂ ਸਲੀਵਜ਼ ਹੈ ਜੀ। ਇਹ ਬਾਜੂ ਆ ਜਾਣੀ ਹੈ, ਬਾਜੂ ਦੇ ਬਾਰਡਰ ਤੇ ਵੀ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ। ਜਿੰਨੀ ਮਰਜ਼ੀ ਤੁਸੀਂ 23 24 ਇੰਚ ਤੱਕ ਤੇ ਵੀ ਬਾਜੂ ਰੈਡੀ ਰੱਖ ਸਕਦੇ ਹੋ, ਕਿਉਂਕਿ ਖੁੱਲਾ ਕੱਪੜਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਜਿੰਨਾ ਮਰਜ਼ੀ ਘੇਰਾ ਰੈਡੀ ਰੱਖ ਲਿਓ, 3 ਮੀਟਰ ਤੋਂ ਵੀ ਉੱਪਰ ਦੀ ਸ਼ਰਟ ਹੈ ਜੀ ਆਪਣੀ।
ਇਹ ਤਾਂ ਆ ਗਿਆ ਬੜਾ ਪਿਆਰਾ ਗੋਟਾ ਪੱਤੀ ਦੇ ਵਿੱਚ ਸੂਟ। ਸ਼ਰਟ ਆਪਣੀ ਦਿਖਾਤੀ ਮੈਂ ਤੁਹਾਨੂੰ, ਤੇ ਨਾਲ ਹੈਗੀ ਹੈ ਕਰੇਬ ਦੀ 3 ਮੀਟਰ ਦੀ ਉਹ ਬਾਟਮ ਰਹੂਗੀ ਜੀ ਨਾਲ ਕਰੇਬ ਦੀ, 3 ਮੀਟਰ ਦੀ ਬਾਟਮ ਹੈ ਕਰੇਬ ਦੀ ਵੀ। ਤੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ, ਫੋਰ ਸਾਈਡ ਵਰਕ ਦੇ ਨਾਲ, ਗੋਲਡਨ ਬਾਰਡਰ ਦੇ ਨਾਲ। ਇਹ ਦੇਖੋ, ਕਾਰਨਰ ਦੇਖੋ ਕਿੰਨੇ ਹੈਵੀ ਹੈ। ਚਾਰੇ ਕਾਰਨਰ ਦੁਪੱਟੇ ਦੇ ਬਹੁਤ ਸੋਹਣੇ ਗੋਟਾ ਪੱਤੀ ਦੇ ਨਾਲ ਪੂਰੇ ਹੈਵੀ ਹੈ ਤੇ ਫੋਰ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ ਫੋਰ ਸਾਈਡ ਕੀਤਾ ਹੋਇਆ। ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 5500 ਪ੍ਰਾਈਸ ਦੇ ਨਾਲ, 5500 ਪ੍ਰਾਈਸ ਦੇ ਨਾਲ ਕੁਝ ਡਿਫਰੈਂਟ ਲੁੱਕ ਦੇ ਵਿੱਚ ਸੂਟ ਹੈ ਜੀ ਇਹ। 5500 ਪ੍ਰਾਈਸ ਹੈ, 5500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਹੈਂਡ ਵਰਕ ਦੇ ਵਿੱਚ, ਗੋਟਾ ਪੱਤੀ ਦੇ ਵਿੱਚ। ਇਹਦੇ ਵਿੱਚ ਸੇਮ ਦੇ ਵਿੱਚ ਕਈ ਵਾਰੀ ਦੋ ਦੋ ਸੂਟ ਵੀ ਆਪਾਂ ਨੇ ਗਿਫਟ ਪਰਪਸ ਦੇ ਲਈ, ਵਿਆਹ ਦੇ ਲਈ ਚਾਹੀਦੇ ਹੁੰਦੇ ਆ। ਨੈਕਸਟ ਹੈਗਾ ਇਹਦੇ ਵਿੱਚ ਰਸਟ ਕਲਰ, ਸੇਮ ਡਿਜ਼ਾਈਨ ਦੇ ਵਿੱਚ ਰਸਟ ਕਲਰ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਮੈਂ ਪੂਰਾ ਖੋਲ ਕੇ ਦਿਖਾਨੀ ਆ ਤੁਹਾਨੂੰ। 3-3 ਮੀਟਰ ਦਾ ਫੈਬਰਿਕ ਹੈ ਜੀ, ਸ਼ਰਟ ਦਾ ਵੀ 3 ਮੀਟਰ ਤੋਂ ਵੱਧ ਹੀ ਹੈ ਸ਼ਰਟ ਦਾ ਫੈਬਰਿਕ ਹੈ ਜਿਹੜਾ। ਰਸਟ ਵੀ ਜਿਹੜਾ ਸੋਹਣਾ ਜਿਹਾ ਰਸਟ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਇਹ ਆ ਗਈ ਆਪਣੀ ਸ਼ਰਟ, ਸਾਰਾ ਗੋਟਾ ਪੱਤੀ ਦਾ। ਦੇਖੋ ਜੀ, ਜਦੋਂ ਨੈਕ ਦੀ ਸ਼ੇਪ ਬਣਨੀ ਹੈ, ਬਹੁਤ ਪਿਆਰਾ ਨੈਕ ਰੈਡੀ ਹੋਣਾ। ਸਾਰਾ ਗੋਟਾ ਪੱਤੀ 'ਚ ਵਰਕ ਹੋਇਆ ਸਾਰਾ। ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਗੋਟਾ ਪੱਤੀ ਦਾ ਵਰਕ ਹੈ। ਪੂਰੀ ਸ਼ਰਟ ਹੀ ਪੂਰੀ ਹੈਵੀ ਹੈ ਜੀ ਇਹ ਗੋਟਾ ਪੱਤੀ ਦੇ ਵਿੱਚ। ਤੇ ਬੈਕ ਪੱਲੇ ਤੇ ਇਹ ਬਾਰਡਰ ਆ ਜਾਣਾ ਤੇ ਸਲੀਵਸ ਤੇ ਵੀ ਵਰਕ ਹੈ। ਇਹ ਸਲੀਵਸ ਤੇ ਵਰਕ ਆ ਜਾਣਾ। ਜਿੰਨੀਆਂ ਮਰਜ਼ੀ ਬਾਜੂ ਤੁਸੀਂ ਰੈਡੀ ਰੱਖ ਸਕਦੇ ਹੋ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਕਾਫੀ ਖੁੱਲਾ ਫੈਬਰਿਕ ਹੈ ਸੂਟ ਦਾ। ਕਰੇਬ ਦੀ 3 ਮੀਟਰ ਦੀ ਬਾਟਮ ਰਹੂਗੀ ਨਾਲ ਕਰੇਬ ਦੀ। ਤੇ ਦੁਪੱਟਾ ਬਹੁਤ ਹੀ ਸ਼ਾਨਦਾਰ ਦੁਪੱਟਾ, ਪੂਰਾ ਹੈਵੀ ਵਰਕ ਹੈ ਗੋਟਾ ਪੱਤੀ ਦਾ, ਕਾਰਨਰਸ ਪੂਰੇ ਹੈਵੀ ਹੈ ਤੇ ਸਾਰੇ ਫੋਰ ਸਾਈਡ ਵੀ ਪੂਰਾ ਵਰਕ ਹੈ। ਇਹ ਦੇਖੋ ਕਿੰਨੇ ਪਿਆਰੇ ਕਾਰਨਰਸ ਬਣੇ ਹੋਏ। ਜਦੋਂ ਸਟਿਚ ਹੋਣੇ ਆ ਸੂਟ, ਅਲੱਗ ਜਿਹੀ ਲੁੱਕ ਆਣੀ ਹੈ ਸੂਟਾਂ ਦੀ। ਇਹ ਲੁੱਕ ਦੇਖੋ ਕਿੰਨਾ ਪਿਆਰਾ ਸੂਟ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਉਹ ਬਾਟਮ, ਪੂਰਾ 2.5 ਮੀਟਰ ਦਾ ਦੁਪੱਟਾ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਦਿਖਾਏ ਆ, ਗੋਟਾ ਪੱਤੀ ਦੇ ਵਿੱਚ, ਹੈਂਡ ਵਰਕ ਦੇ ਵਿੱਚ, 5500 ਪ੍ਰਾਈਸ ਦੇ ਨਾਲ। ਤੇ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ।
ਬਿਲਕੁਲ ਪਿਓਰ ਬਰੋਕੇਟ ਦੇ ਵਿੱਚ ਹੈ ਜੀ, ਖੀਨ ਖਾਬ ਬਰੋਕੇਟ ਦੇ ਵਿੱਚ। ਇਹ ਵੀ ਤੁਹਾਨੂੰ ਮਿਲਣੀ ਹੈ ਅੱਜ 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਕਰੇਪ ਦੀ ਬਾਟਮ ਰਹੂਗੀ। ਬਹੁਤ ਸੋਹਣਾ ਪਰਪਲ ਜਾਂ ਜਿਵੇਂ ਮਜੰਟਾ ਕਲਰ, ਕਾਫੀ ਕਾਲਸ ਤੇ ਮਜੰਟਾ ਕਲਰ ਹੈ, ਇਹ ਵਾਲਾ ਕਲਰ ਹੈ ਜੀ ਸੂਟ ਦਾ। ਬਾਕੀ ਖੋਲ ਕੇ ਦਿਖਾਉਂਦੇ ਆ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਉਹ ਬਾਟਮ ਰਹੂਗੀ ਸੂਟ ਦੇ ਨਾਲ। ਬਿਲਕੁਲ ਪਿਓਰ ਖੀਨ ਖਾਬ ਬਰੋਕੇਟ ਦੇ ਵਿੱਚ ਸੂਟ ਹੈ। ਇਹਦਾ ਫੈਬਰਿਕ ਤੁਸੀਂ ਦੇਖ ਸਕਦੇ ਹੋ, ਜਿਹੜੀ ਸ਼ਰਟ ਦੀ ਪੂਰੀ ਚੌੜਾਈ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਚੌੜਾਈ ਦੇ ਵਿੱਚ ਹੈ ਜੀ ਇਹ ਸੂਟ। ਤੇ ਜਿਹੜਾ ਫੈਬਰਿਕ ਹੈ, 3 ਮੀਟਰ ਤੋਂ ਹੀ ਜ਼ਿਆਦਾ ਦੀ ਸ਼ਰਟ ਹੈ, ਮੰਨੋ 3 ਮੀਟਰ, 3.25 ਮੀਟਰ ਦੀ ਸ਼ਰਟ ਹੈ ਤੇ 3 ਮੀਟਰ ਦੀ ਉਹ ਨਾਲ ਕਰੇਪ ਦੀ ਬਾਟਮ ਰਹੂਗੀ, ਪਿਓਰ ਕਰੇਪ ਦੀ ਬਾਟਮ ਰਹੂਗੀ 3 ਮੀਟਰ ਦੀ। ਤੇ ਬਿਲਕੁਲ ਸੌਫਟ ਜਿਹੜੀ ਪਿਓਰ ਖੀਨ ਖਾਬ ਹੁੰਦੀ ਹੈ। ਕਈਆਂ ਨੂੰ ਹੁੰਦਾ ਵੀ ਅਸੀਂ ਮੋਟੇ ਲੱਗਦੇ ਹਾਂ ਬਰੋਕੇਟ ਦੇ ਵਿੱਚ, ਜਾਂ ਫਿਰ ਕਈਆਂ ਨੂੰ ਹੁੰਦਾ ਵੀ 2.5 ਮੀਟਰ ਦੀ ਸ਼ਰਟ ਦੇ ਵਿੱਚ ਸਾਡਾ ਸੂਟ ਨਹੀਂ ਬਣਦਾ। ਜਿਵੇਂ ਮਰਜ਼ੀ ਤੁਸੀਂ ਕਲੀਆਂ ਵਾਲਾ, ਏ ਲਾਈਨ ਦੇ ਵਿੱਚ, ਛੋਟੇ ਚਾਕਾਂ ਵਾਲਾ, ਜਿਵੇਂ ਦਾ ਮਰਜ਼ੀ ਤੁਸੀਂ ਇਹਦਾ ਸੂਟ ਸਟਿਚ ਕਰਾ ਸਕਦੇ ਹੋ। ਬਿਲਕੁਲ ਪਿਓਰ ਦਾ ਫੈਬਰਿਕ ਹੈ। ਨੈਕ ਤੇ ਬਹੁਤ ਪਿਆਰਾ ਵਰਕ ਹੈ, ਨੈਕ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ, ਦੇਖੋ ਹੱਥ ਦਾ ਕੰਮ ਹੈ ਨੈਕ ਤੇ। ਇਹ ਫਰੰਟ ਪੱਲਾ ਆ ਜਾਣਾ ਆਪਣਾ, ਇਹ ਫਰੰਟ ਆ ਜਾਣੀ ਜੀ ਸ਼ਰਟ ਦੀ। ਜਿੰਨਾ ਮਰਜ਼ੀ ਤੁਸੀਂ, ਜਿੰਨਾ ਘੇਰਾ ਦੇਖੋ ਤੁਹਾਨੂੰ ਦਿਖ ਰਿਹਾ, ਚਾਹੇ ਪੂਰਾ ਘੇਰਾ ਜਿੰਨਾ ਮਰਜ਼ੀ ਯੂਜ਼ ਕਰ ਲਿਓ। ਇਹ ਫਰੰਟ ਲੁੱਕ ਆਣੀ ਹੈ ਸੂਟ ਦੀ। ਇਹ ਆ ਜਾਣੀ ਨਾਲ ਬਾਟਮ, ਇੱਥੇ ਤੋਂ ਤੁਸੀਂ ਕਲਰ ਦੀ ਜੱਜਮੈਂਟ ਕਰ ਸਕਦੇ ਹੋ। ਇਹ ਬਾਟਮ ਆ ਜਾਣੀ ਹੈ ਨਾਲ, 3 ਮੀਟਰ ਦੀ ਉਹ ਬਾਟਮ ਹੈ ਜੀ, 3 ਮੀਟਰ ਤੋਂ ਉੱਪਰ ਦੀ ਸ਼ਰਟ ਹੈ। ਫਰੰਟ ਆ ਗਿਆ, ਇਹ ਸ਼ਰਟ ਦੀ ਬੈਕ ਆ ਜਾਣੀ ਹੈ, ਇਹ ਬੈਕ ਤੇ ਬਾਰਡਰ ਆ ਜਾਣਾ ਸ਼ਰਟ ਦੇ, ਬੈਕ ਤੇ ਬਾਰਡਰ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਬਾਜੂ, ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਕਾਫੀ ਜ਼ਿਆਦਾ ਫੈਬਰਿਕ ਹੈਗਾ ਸ਼ਰਟ ਦਾ ਤੇ ਜਿੰਨੀਆਂ ਮਰਜ਼ੀ ਤੁਸੀਂ ਬਾਜੂ ਰੈਡੀ ਰੱਖ ਸਕਦੇ ਹੋ, 20 ਇੰਚ ਤੱਕ, 22 ਤੱਕ, ਜਿੰਨੀਆਂ ਮਰਜ਼ੀ ਤੁਸੀਂ ਬਾਜੂ ਰੈਡੀ ਰੱਖ ਸਕਦੇ ਹੋ, ਕਿਉਂਕਿ ਖੁੱਲੇ ਫੈਬਰਿਕ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ। ਤੁਹਾਡਾ ਹੈਵੀ ਨਾਪ ਹੈ ਤਾਂ ਜਿੰਨਾ ਮਰਜ਼ੀ ਤੁਸੀਂ ਵਧੀਆ ਸੂਟ ਸਟਿਚ ਕਰਾ ਸਕਦੇ ਹੋ। ਬਿਲਕੁਲ ਪਿਓਰ ਦਾ ਸੂਟ ਹੈ ਜੀ ਇਹ ਤੇ ਨਾਲ ਬਿਲਕੁਲ ਪਿਓਰ ਦਾ ਹੀ ਦੁਪੱਟਾ ਹੈ, ਪਿਓਰ ਔਰਗੈਂਜ਼ਾ, ਬਿਲਕੁਲ ਸੌਫਟ ਦੇ ਵਿੱਚ। ਜਿਹੜਾ ਟੌਪ ਤੇ ਪਿਓਰ ਦਾ ਸੂਟ ਹੁੰਦਾ, ਉਹ ਵਾਲਾ ਸੂਟ ਹੈ ਜੀ ਇਹ। ਦੇਖੋ ਗੋਲਡਨ ਬੂਟੀ ਦੇ ਨਾਲ, ਗੋਲਡਨ ਬਾਰਡਰ ਦੇ ਨਾਲ ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ, ਕਲਰ ਬੜਾ ਪਿਆਰਾ। 6400 ਪ੍ਰਾਈਸ ਹੈ ਜੀ, 6400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇੱਕ ਕਲਰ ਤਾਂ ਮੈਂ ਤੁਹਾਨੂੰ ਇਹ ਦਿਖਾਤਾ, ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਗਾਜਰੀ ਕਲਰ ਦੇ ਵਿੱਚ ਹੈ ਜੀ ਸੂਟ। ਇਹ ਆ ਜਾਣਾ ਇਹਦਾ ਦੁਪੱਟਾ, ਇਹ ਸੂਟ ਆ। ਉਵੇਂ 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਰਹੂਗੀ ਨਾਲ।
ਇਹ ਫਰੰਟ ਆ ਗਿਆ ਸ਼ਰਟ ਦਾ, ਨੈਕ ਤੇ ਬੜਾ ਪਿਆਰਾ ਵਰਕ ਹੈ। ਨੈਕ ਤੇ ਵਰਕ ਹੈ। ਇਹ ਫਰੰਟ ਆ ਜਾਣਾ ਸ਼ਰਟ ਦਾ, ਇਹ ਬੈਕ ਪੱਲਾ ਆ ਜਾਣਾ। ਫਰੰਟ ਆ ਗਿਆ, ਇਹ ਬੈਕ ਤੇ ਆ ਜਾਣਾ ਜੀ। ਇਹ ਬੈਕ ਬਾਰਡਰ ਆ ਜਾਣਾ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ। ਇੱਥੇ ਤੋਂ ਤੁਸੀਂ ਕਲਰ ਦੀ ਜਜਮੈਂਟ ਕਰ ਸਕਦੇ ਹੋ ਜੀ। ਇਹ ਆ ਜਾਣਾ, ਐਵੇਂ ਕਲਰ ਹੈ ਜੀ, ਬੜਾ ਸੋਹਣਾ ਗਾਜਰੀ ਜਿਹਾ ਕਲਰ ਹੈ। ਪੂਰਾ ਖੁੱਲਾ ਕੱਪੜਾ, ਬਹੁਤ ਸੌਫਟ ਦੇ ਵਿੱਚ ਹੈ। ਤੇ ਨਾਲ ਹੈਗਾ ਬਿਲਕੁਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ, ਬੜਾ ਪਿਆਰਾ ਗੋਲਡਨ ਬੂਟੀ ਦੇ ਨਾਲ। ਇਹ ਸਿਰ ਤੇ ਲੈਣਾ ਵੀ ਦੁਪੱਟਾ ਬਹੁਤ ਈਜ਼ੀ ਹੁੰਦਾ ਜੀ, ਕੋਈ ਫਿਸਲਦਾ ਨਹੀਂ ਹੈਗਾ ਦੁਪੱਟਾ ਜਿਹੜਾ ਪਿਓਰ ਦਾ ਹੁੰਦਾ। ਇਹ ਲੁੱਕ ਆ ਜਾਣੀ ਸੂਟ ਦੀ। ਕਿੰਨਾ ਪਿਆਰਾ ਸੂਟ ਹੈ। 6400 ਪ੍ਰਾਈਸ ਹੈ, 6400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ। ਫਰੋਜ਼ੀ ਕਲਰ ਹੈ, ਸੋਹਣਾ ਜਿਹਾ ਫਰੋਜ਼ੀ ਰੰਗ ਹੈ। ਇਹ ਕੱਪੜਾ ਖੁੱਲਾ ਹੋਣ ਕਰਕੇ ਥੋੜੀ ਦਿੱਕਤ ਆ ਰਹੀ ਹੈ ਸਾਨੂੰ, ਕਿਉਂਕਿ ਕਾਫੀ ਜ਼ਿਆਦਾ ਫੈਬਰਿਕ ਹੈ। 6 ਮੀਟਰ ਤੱਕ ਦੇਖੋ ਸੂਟ ਦਾ ਫੈਬਰਿਕ ਹੈ। ਇਹ ਦੇਖੋ ਕਿੰਨਾ ਪਿਆਰਾ ਨੈਕ ਤੇ ਸਾਰਾ ਹੈਂਡ ਵਰਕ, ਬਿਲਕੁਲ ਪਿਓਰ ਦੇ ਸੂਟ ਹੈ ਜੀ, ਬਹੁਤ ਸੌਫਟ ਦੇ ਵਿੱਚ। ਜਦੋਂ ਇਹਨਾਂ ਦੀ ਫਿਟਿੰਗ ਬਹੁਤ, ਕੋਈ ਖੜਮਾ ਨਹੀਂ ਰਹੂਗਾ, ਬਹੁਤ ਸੌਫਟ ਦੇ ਵਿੱਚ ਫਿਟਿੰਗ ਬਣਨੀ ਹੈ। ਇਹ ਘੇਰੇ ਤੇ ਆ ਜਾਣਾ ਫਰੰਟ ਤੇ। ਫਰੋਜ਼ੀ ਕਲਰ ਹੈ ਜਿਹੜਾ ਜ਼ਿਆਦਾਤਰ ਲੇਡੀਜ਼ ਨੂੰ ਇਹ ਵਾਲਾ ਫਰੋਜ਼ੀ ਕਲਰ ਬਹੁਤ ਪਸੰਦ ਹੁੰਦਾ, ਬਿਲਕੁਲ ਪਿਓਰ ਦਾ ਕਲਰ ਹੈ ਫਰੋਜ਼ੀ। ਇਹ ਬੈਕ ਆ ਜਾਣੀ ਸ਼ਰਟ ਦੀ, ਇਹ ਬੈਕ ਬਾਰਡਰ ਆ ਜਾਣਾ, ਅਲੱਗ ਤੋਂ ਸਲੀਵਸ ਆ ਜਾਣੀਆਂ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਜਿਹੜੀਆਂ, ਇੱਥੋਂ ਇਹ ਬਾਰਡਰ ਆ ਜਾਣਾ ਪੱਲੇ ਤੇ, ਇਹ ਇੱਥੋਂ ਸਲੀਵਸ ਆ ਜਾਣੀਆਂ। 3 ਮੀਟਰ ਦੀ ਉਹ ਕਰੇਪ ਦੀ ਬਾਟਮ ਹੈ ਨਾਲ, ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਗੋਲਡਨ ਬੂਟੀ ਦੇ ਨਾਲ, ਗੋਲਡਨ ਬਾਰਡਰ ਦੇ ਨਾਲ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਕਲਰ ਹੈ, ਕੁਛ ਡਿਫਰੈਂਟ ਜਿਹੀ ਲੁੱਕ ਦੇ ਵਿੱਚ ਸੂਟ ਹੈ ਜੀ। 6400 ਪ੍ਰਾਈਸ ਹੈ, 6400 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਮੈਰੂਨ ਕਲਰ। ਇਹ ਦੇਖੋ ਕਿੰਨਾ ਪਿਆਰਾ ਮੈਰੂਨ ਕਲਰ ਹੈ। ਬਹੁਤਾ ਕਾਲਸ ਜਿਹੀ ਤੇ ਮੈਰੂਨ ਨਹੀਂ ਹੈਗਾ, ਪਰ ਸੋਹਣਾ ਜਿਹਾ ਮੈਰੂਨ ਕਲਰ ਹੈ ਸੂਟ ਦਾ।
ਇਹ ਲੁੱਕ ਆ ਜਾਣੀ ਹੈ। ਨੈਕ ਤੇ ਵਰਕ, ਘੇਰੇ ਤੇ ਬਾਰਡਰ ਆ ਜਾਣਾ। ਇਹ ਬੈਕ ਪੱਲਾ ਆ ਗਿਆ, ਬੈਕ ਤੇ ਬਾਰਡਰ ਆ ਜਾਣਾ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਆ ਜਾਣਾ ਫਰੰਟ। ਕਿੰਨਾ ਪਿਆਰਾ ਸੂਟ ਹੈ। ਤੇ ਨਾਲ ਮੈਰੂਨ ਕਲਰ ਦੇ ਵਿੱਚ ਹੀ ਕਰੇਪ ਦੀ 3 ਮੀਟਰ ਦੀ ਬਾਟਮ ਰਹੂਗੀ ਪਿਓਰ ਦੇ ਵਿੱਚ। ਇਹ ਲੁੱਕ ਦੇ ਵਿੱਚ ਸੂਟ ਹੈ। ਕਲਰ ਦੇਖੋ ਕਿੰਨਾ ਪਿਆਰਾ। ਤੇ ਨਾਲ ਮੈਰੂਨ ਕਲਰ ਦੇ ਵਿੱਚ ਹੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹ ਪੱਲੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਗੋਲਡਨ ਬਾਰਡਰ ਹੈ। ਕਲਰ ਬਹੁਤ ਪਿਆਰਾ ਕਲਰ ਹੈ ਇਹ ਵਾਲੇ ਸੂਟ ਦਾ। ਇਹ ਲੁੱਕ ਦੇ ਵਿੱਚ ਸੂਟ। 6400 ਪ੍ਰਾਈਸ ਹੈ ਜੀ, 6400 ਪ੍ਰਾਈਸ ਦੇ ਨਾਲ ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਦਿਖਾਏ ਆ, 6400 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਔਰੇਂਜ ਕਲਰ ਦੇ ਵਿੱਚ ਹੈ, ਬਰੋਕੇਟ ਦੀ ਉਹ ਸ਼ਰਟ ਰਹੂਗੀ, ਔਰਗੈਂਜ਼ਾ ਦਾ ਦੁਪੱਟਾ ਤੇ ਕਰੇਪ ਦੀ ਬਾਟਮ। ਬਾਟਮ ਤੇ ਹੈਗਾ ਸਾਰਾ ਹੈਂਡ ਵਰਕ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪੂਰਾ ਖੋਲ ਕੇ ਦਿਖਾਉਂਦੇ ਹਾਂ। ਬੜਾ ਸੋਹਣਾ ਔਰੇਂਜ ਰਸਟ ਕਲਰ ਹੈ, rust colour, orange rust colour ਹੈ ਲਾਈਟ ਜਿਹੇ ਦੇ ਵਿੱਚ। ਇਹ ਆ ਗਈ ਸ਼ਰਟ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਘੇਰੇ ਤੇ ਬੜੀ ਪਿਆਰੀ ਵੇਲ ਬਣੀ ਹੋਈ ਹੈ, ਘੇਰੇ ਤੇ ਵੇਲ ਹੈ। ਇਹ ਬਾਜੂ ਤੇ ਵਰਕ ਆ ਜਾਣਾ। ਬਿਲਕੁਲ ਸੌਫਟ ਦੇ ਵਿੱਚ ਹੈ ਜੀ ਫੈਬਰਿਕ। ਤੇ ਨਾਲ ਜਿਹੜੀ ਬਾਟਮ ਹੈ, ਬਾਟਮ ਤੇ ਦੇਖੋ ਕਿੰਨਾ ਪਿਆਰਾ ਕਰੇਪ ਦੀ ਬਾਟਮ ਹੈ, ਸਾਰਾ ਹੈਂਡ ਵਰਕ ਕੀਤਾ ਹੋਇਆ ਬਾਟਮ ਤੇ। ਇਹ ਲੁੱਕ ਆ ਜਾਣੀ ਤੇ ਔਰਗੈਂਜ਼ਾ ਦਾ ਦੁਪੱਟਾ ਨਾਲ, ਫੋਰ ਸਾਈਡ ਗੋਟਾ ਲੱਗਿਆ ਹੋਇਆ ਦੁਪੱਟੇ ਦੇ। ਇਹ ਦੇਖੋ, ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ ਹੋਇਆ, ਪੂਰਾ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਾਟਮ ਤੇ ਵੀ ਵਰਕ ਹੈ ਬਹੁਤ ਸੋਹਣਾ। ਇਹ ਲੁੱਕ ਦੇ ਵਿੱਚ ਸੂਟ ਹੈ। 4700 ਪ੍ਰਾਈਸ ਹੈ ਜੀ, 4700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਵੀ ਹੈਗਾ ਆਪਣੇ ਕੋਲ ਫਰੋਜ਼ੀ ਕਲਰ। ਫਰੋਜ਼ੀ ਕਲਰ ਸੋਹਣਾ ਜਿਹਾ, ਜਿਹੜਾ ਪਿਓਰ ਵਾਲਾ ਫਰੋਜ਼ੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ, ਬਹੁਤ ਪਿਆਰਾ। ਜਿਹੜਾ ਬਾਟਮ ਤੇ ਵੀ ਵਰਕ ਹੈ, ਉਹ ਵੀ ਤੁਸੀਂ ਬਰੀਕੀ ਨਾਲ ਦੇਖ ਸਕਦੇ ਹੋ। ਬਹੁਤ ਫਿਨਿਸ਼ਿੰਗ ਦੇ ਨਾਲ ਹੈਵੀ ਵਰਕ ਕੀਤਾ ਹੋਇਆ ਬਾਟਮ ਤੇ। ਬਰੋਕੇਟ ਦੀ ਸ਼ਰਟ, ਸ਼ਰਟ ਤੇ ਸਾਰੀ ਤੇ ਵਿੱਚ ਬੂਟੀ ਹੈ ਜੀ ਹੈਂਡ ਵਰਕ ਦੀ। ਘੇਰੇ ਤੇ ਵੇਲ ਬਣੀ ਹੋਈ ਹੈ। ਬਹੁਤ ਪਿਆਰਾ ਵਰਕ ਡੀਸੈਂਟ ਜਿਹਾ ਘੇਰੇ ਤੇ ਹੋਇਆ। ਇਹ ਬਾਜੂ ਤੇ ਵਰਕ ਆ ਜਾਣਾ। ਇਹ ਤਾਂ ਆ ਗਈ ਆਪਣੀ ਸ਼ਰਟ ਬਿਲਕੁਲ ਪਿਓਰ ਬਰੋਕੇਟ ਤੇ, ਤੇ ਨਾਲ ਕਰੇਪ ਦੀ ਬਾਟਮ, ਬਾਟਮ ਤੇ ਬੜਾ ਪਿਆਰਾ ਵਰਕ ਬਾਟਮ ਤੇ ਕੀਤਾ ਹੋਇਆ। ਤੇ ਔਰਗੈਂਜ਼ਾ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਗੋਟੇ ਦੀਆਂ ਬੜੀ ਸੋਹਣੀਆਂ ਲਾਈਨਾਂ ਬਣੀਆਂ ਹੋਈਆਂ। ਇਹ ਲੁੱਕ ਦੇ ਵਿੱਚ ਸੂਟ ਹੈ ਜੀ, ਫਿਰੋਜ਼ੀ ਕਲਰ ਦੇ ਵਿੱਚ। 4700 ਪ੍ਰਾਈਸ ਹੈ ਜੀ, 4700 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਆ ਗਿਆ ਆਪਣੇ ਕੋਲ ਰਾਣੀ ਕਲਰ, ਮਜੈਂਟਾ ਕਲਰ ਹੈ। ਇੱਥੇ ਤੋਂ ਵੀ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ ਤੁਸੀਂ। ਸਾਰੇ ਹੈਂਡ ਵਰਕ ਦੇ ਸੂਟ, ਬਿਲਕੁਲ ਪਿਓਰ ਦੇ ਵਿੱਚ ਸੂਟ ਹੈ, ਬਹੁਤ ਸੌਫਟ ਦੇ ਵਿੱਚ। ਸਾਰੀ ਸ਼ਰਟ ਤੇ ਬੂਟੀ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਘੇਰੇ ਤੇ, ਬਾਜੂ ਤੇ ਵਰਕ ਹੈ। ਕਰੇਪ ਦੀ ਬਾਟਮ, ਬਾਟਮ ਤੇ ਬਹੁਤ ਪਿਆਰਾ ਵਰਕ ਬਾਟਮ ਤੇ ਕੀਤਾ ਹੋਇਆ। ਔਰਗੈਂਜ਼ਾ ਦਾ ਦੁਪੱਟਾ ਬਹੁਤ ਪਿਆਰਾ ਹੈ। ਗੋਟਾ ਪੱਤੀ, ਸਾਰੇ ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ। ਦੇਖੋ ਕਲਰ ਕਿੰਨਾ ਪਿਆਰਾ ਸੂਟ ਦਾ। 4700 ਪ੍ਰਾਈਸ ਹੈ, 4700 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਯੈਲੋ ਕਲਰ, ਮਸਟਰਡ ਜਿਹੀ ਟੋਨ ਤੇ ਯੈਲੋ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਬਿਲਕੁਲ ਪਿਓਰ ਸੌਫਟ ਬਰੋਕੇਟ ਦੇ ਵਿੱਚ ਹੈ ਸੂਟ। ਇਹ ਆ ਗਈ ਸ਼ਰਟ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਪੂਰੀ ਸੰਘਣੀ ਬੂਟੀ ਹੈ ਤੇ ਘੇਰੇ ਤੇ ਬੜੀ ਪਿਆਰੀ ਵੇਲ ਬਣੀ ਹੋਈ ਹੈ ਘੇਰੇ ਤੇ। ਇਹ ਬਾਜੂ ਤੇ ਵਰਕ ਆ ਜਾਣਾ, ਬਹੁਤ ਪਿਆਰਾ ਵਰਕ ਬਾਜੂ ਤੇ ਹੈ। ਉੱਪਰ ਵੀ ਬੂਟੀ ਹੈ ਬਾਜੂ ਤੇ, ਨੀਚੇ ਵੇਲ ਬਣੀ ਹੋਈ ਹੈ ਤੇ ਬਾਟਮ ਤੇ ਹੈਵੀ ਵਰਕ ਹੈ, ਕਰੇਪ ਦੀ ਬਾਟਮ ਹੈ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਗੋਟਾ ਪੱਤੀ ਦੇ ਸਾਰਾ ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਦੁਪੱਟੇ ਦੇ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਗੋਟੇ ਦੀਆਂ ਲੇਸਿਸ ਲਗਾ ਕੇ ਪ੍ਰੋਪਰ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। 4700 ਪ੍ਰਾਈਸ ਹੈ ਜੀ, 4700 ਪ੍ਰਾਈਸ ਦੇ ਨਾਲ। ਇਹ ਮੈਂ ਤੁਹਾਨੂੰ ਚਾਰ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ, 4700 ਪ੍ਰਾਈਸ ਦੇ ਨਾਲ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.